ਇਨਰਵੀਲ ਕਲੱਬ ਗੁਰਾਇਆਂ ਵੱਲੋਂ ਭਾਈ ਕਨ੍ਹਈਆ ਜੀ ਸੁਸਾਇਟੀ ਦੇ ਸਹਿਯੋਗ ਨਾਲ 16ਵਾਂ ਸਿਲਾਈ ਮਸ਼ੀਨ ਵੰਡ ਸਮਾਗਮ ਬੜੀ ਹੀ ਧੂਮਧਾਮ ਨਾਲ ਕਰਵਾਇਆ ਗਿਆ। ਇਹ ਸਾਰਾ ਸਮਾਗਮ ਕਲੱਬ ਪ੍ਰਧਾਨ ਮੀਨੂ ਪਾਠਕ ਅਤੇ ਕਲੱਬ ਚੇਅਰਮੈਨ ਮਨਮੋਹਨ ਸੂਰੀ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਦੌਰਾਨ ਜਿੱਥੇ 6 ਮਹੀਨੇ ਦਾ ਕੋਰਸ ਪੂਰਾ ਕਰਨ ਵਾਲੀਆਂ ਜ਼ਰੂਰਤਮੰਦ ਲੜਕੀਆਂ ਨੂੰ ਸਿਲਾਈ ਮਸ਼ੀਨਾਂ ਵੰਡੀਆਂ ਗਈਆਂ, ਉੱਥੇ ਹੀ ਸੁਸਾਇਟੀ ਚੇਅਰਮੈਨ ਕੇ ਕੇ ਸੈਣੀ, ਪ੍ਰਧਾਨ ਸੰਜੀਵ ਰਬੜਾ ਅਤੇ ਮਹਾਸਚਿਵ ਨਰੇਸ਼ ਵਰਮਾ ਵੀ ਉਚੇਚੇ ਤੌਰ ਤੇ ਸ਼ਾਮਲ ਹੋਏ। ਆਪਣੇ ਸੰਬੋਧਨ ਵਿੱਚ ਸਮਾਗਮ ਨੂੰ ਸਫਲ ਬਣਾਉਣ ਤੇ ਕੌਂਸਲਰ ਪ੍ਰੋਫੈਸਰ ਰਿਸ਼ੂ ਅਤੇ ਕੌਂਸਲਰ ਕੰਚਨ ਨੇ ਸਾਰੀਆਂ ਮੈਂਬਰਾਂ ਦਾ ਧੰਨਵਾਦ ਕੀਤਾ।
ਔਰ ਅੱਛਾ ਕਰੋ, ਕਿਉਂਕਿ ਸਾਨੂੰ ਪਤਾ ਵੀ ਟੀਮ, ਮੈਂ ਵੀ ਖੁਦ ਕਲੱਬ ਦੀ ਮੈਂਬਰ ਹਾਂ, ਮੈਨੂੰ ਪਤਾ ਹੈ ਟੀਮ ਬਹੁਤ ਬਹੁਤ ਅੱਛੀ ਤਾਕਤ ਨਾਲ ਕੰਮ ਕਰ ਰਹੀ ਹੈ। ਔਰ ਮੈਂ ਇਹੀ ਮੈਮ ਨਾਲ ਗੱਲ ਕਰ ਹੀ ਰਹੀ ਸੀ ਫਿਲਹਾਲ ਕਿ ਸਾਨੂੰ ਚਾਹੀਦਾ ਹੈ ਕਿ ਬੱਚਿਆਂ ਦੀ ਨੀਡ ਹੈ ਕਿ ਬਹੁਤ ਘੱਟ ਪੈਸਿਆਂ ਦੇ ਵਿੱਚ, ਇਵਨ ਕਿ ਫ੍ਰੀ ਆਫ ਕਾਸਟ ਇੱਕ ਤਰ੍ਹਾਂ ਦਾ ਕਿ ਹੈਲਪ ਕੀਤੀ ਜਾ ਰਹੀ ਹੈ। ਬਿਊਟੀ ਜਿਹੜਾ ਸਿਲਾਈ ਸੈਂਟਰ ਦੇ ਨਾਲ ਨਾਲ ਬਿਊਟੀ ਕੋਰਸ ਵੀ ਓਪਨ ਹੋਣਾ ਚਾਹੀਦਾ ਹੈ। ਹਾਂਜੀ, ਬਿਲਕੁਲ, ਮੇਰੀ ਪੂਰੀ ਕੋਸ਼ਿਸ਼ ਔਰ ਪੂਰੀ ਬੈਕ ਐਂਡ ਦੇ ਨਾਲ ਮੈਂ ਤੁਹਾਡੇ ਨਾਲ ਹਾਂ ਜਿੱਥੇ
ਇਸ ਦੌਰਾਨ ਵੱਡੀ ਗਿਣਤੀ ਵਿੱਚ ਕਲੱਬ ਮੈਂਬਰ ਅਤੇ ਸ਼ਹਿਰ ਦੇ ਪਤਵੰਤੇ ਮੌਜੂਦ ਸਨ।
ਮੈਂ ਡਿਸਟ੍ਰਿਕਟ ਚੇਅਰਮੈਨ ਮਨਮੋਹਨ ਸੂਰੀ, ਡਿਸਟ੍ਰਿਕਟ 307। ਅੱਜ ਅਸੀਂ ਆਪਣੇ ਗੁਰਾਇਆ ਇਨਰਵੀਲ ਕਲੱਬ ਗੁਰਾਇਆ ਨੇ ਇੱਕ 6 ਮਹੀਨੇ ਪਹਿਲੇ ਇੱਕ ਪ੍ਰੋਜੈਕਟ ਸਟਾਰਟ ਕੀਤਾ ਸੀ ਵੋਕੇਸ਼ਨਲ ਟ੍ਰੇਨਿੰਗ ਦਾ, ਜਿਹਦੇ ਵਿੱਚ ਅਸੀਂ ਭਾਈ ਕਨ੍ਹਈਆ ਜੀ ਸੁਸਾਇਟੀ ਦੇ ਨਾਲ ਮਿਲ ਕੇ ਅਸੀਂ ਇਹ ਵਾਲਾ ਪ੍ਰੋਜੈਕਟ ਕੀਤਾ ਹੈ ਔਰ 25 ਲੜਕੀਆਂ ਤੋਂ ਸਟਾਰਟ ਕੀਤਾ ਸੀ, ਮਗਰ 16 ਲੜਕੀਆਂ ਅੱਜ ਪਾਸ ਹੋਈਆਂ, ਜਿਨ੍ਹਾਂ ਨੂੰ ਅੱਜ ਅਸੀਂ ਮਸ਼ੀਨਾਂ ਦੇ ਰਹੇ ਹਾਂ। ਤੇ ਇਹ ਵਾਲਾ ਪ੍ਰੋਜੈਕਟ ਸਾਡੀ ਜਿਹੜੀ ਇਨਰਵੀਲ ਕਲੱਬ ਗੁਰਾਇਆ ਦੀ ਪ੍ਰਧਾਨ ਹੈ ਮੀਨੂ ਪਾਠਕ, ਇਹਨਾਂ ਨੇ ਔਰ ਟੀਚਰ ਜੋਤੀ ਨੇ ਔਰ ਸਾਰੇ ਮੈਂਬਰਾਂ ਨੇ ਮਿਲ ਕੇ ਇਸ ਪ੍ਰੋਜੈਕਟ ਨੂੰ ਪੂਰਾ ਕਰਨ ਵਿੱਚ ਸਾਡਾ ਪੂਰਾ ਸਹਾਇਤਾ ਦਿੱਤਾ ਹੈ। ਤੇ ਅੱਜ ਭਾਈ ਕਨ੍ਹਈਆ ਜੀ ਵੱਲੋਂ ਸਾਰੇ ਜਿਹੜੇ ਮੈਂਬਰਾਂ ਨੇ ਉਹ ਅੱਜ ਆ ਕੇ ਸਾਡਾ ਇਹ ਵਾਲੇ ਪ੍ਰੋਜੈਕਟ ਵਿੱਚ ਸਾਰਿਆਂ ਨੂੰ ਮਸ਼ੀਨਾਂ ਦਿੱਤੀਆਂ ਔਰ ਸਾਰਿਆਂ ਦਾ ਕੰਮ ਦੇਖਿਆ ਕਿ ਔਰ ਮੈਂ ਬਹੁਤ ਹੀ ਸਾਰਿਆਂ ਦੀ ਸ਼ੁਕਰਗੁਜ਼ਾਰ ਹਾਂ। ਔਰ ਜਿਹੜੇ ਇਹਦੇ ਮੇਨ ਕੋਆਰਡੀਨੇਟਰ ਹੈਗੇ ਆ, ਜਿਹੜੇ ਕਿ ਜਲੰਧਰ ਐਲੀਟ ਕਲੱਬ ਦੇ ਨੇ, ਉਹ ਮਿਸਿਸ ਰੇਸ਼ਮ ਕੌਰ ਜੀ, ਉਹਨਾਂ ਨੇ ਇਸ ਦੇ ਵਿੱਚ ਸਾਨੂੰ ਪੂਰਾ ਐਨਕਰੇਜ ਕੀਤਾ, ਮੋਟੀਵੇਟ ਕੀਤਾ ਤੇ ਅਸੀਂ ਇਹ ਵਾਲਾ ਪ੍ਰੋਜੈਕਟ ਅੱਜ ਕੰਪਲੀਟ ਕਰ ਪਾਏ ਹਾਂ।
ਸੋ ਅੱਜ ਗੁਰਾਇਆਂ ਦੇ ਵਿੱਚ ਸਾਡਾ ਜਿਹੜਾ ਫਸਟ ਬੈਚ ਸੀਗਾ, ਫ੍ਰੀ ਸਿਲਾਈ ਸੈਂਟਰ ਜਿਹੜਾ ਚੱਲਦਾ ਸੀਗਾ, ਉਸ ਦਾ ਅੱਜ ਸਮਾਪਤੀ ਸਮਾਰੋਹ ਸੀ ਔਰ ਨਾਲ ਦੀ ਨਾਲ ਹੀ ਸਾਡਾ ਜਿਹੜੇ ਨਵਾਂ ਸੈਕਿੰਡ ਬੈਚ ਆ ਸਿਲਾਈ ਦਾ, ਉਹ ਵੀ ਸ਼ੁਰੂ ਹੋ ਗਿਆ। ਉਸ ਦੇ ਨਾਲ ਹੀ ਸਾਡਾ ਜਿਹੜਾ ਬਿਊਟੀ ਪਾਰਲਰ ਹੈ, ਉਸ ਦਾ ਵੀ ਜਿਹੜਾ ਕੋਰਸ ਹੈ, ਉਸ ਦੀ ਵੀ ਅੱਜ ਸ਼ੁਰੂਆਤ ਹੋ ਗਈ ਹੈ। ਸੋ ਮੈਂ ਆਪਣੇ ਵੱਲੋਂ ਭਾਈ ਕਨ੍ਹਈਆ ਜੀ ਕੇਅਰ ਸਰਵਿਸ ਵੈਲਫੇਅਰ ਸੁਸਾਇਟੀ ਔਰ ਮੀਨੂ ਪਾਠਕ ਜੀ, ਸਾਡੇ ਡਿਸਟ੍ਰਿਕਟ ਚੇਅਰਮੈਨ ਮਨਮੋਹਨ ਸੂਰੀ ਜੀ, ਸਾਡੇ ਸਿਲਾਈ ਟੀਚਰ ਜੋਤੀ ਜੀ ਔਰ ਸਾਡੇ ਵਿੱਚ ਕਾਉਂਸਲਰ ਕੰਚਨ ਜੀ ਤੇ ਰਿਸ਼ੂ ਕੌਸ਼ਲ ਜੀ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਹ ਸਾਡੇ ਜਿਹੜੇ ਹੁਣ ਨਵੇਂ ਦੋ ਸੈਂਟਰ ਚੱਲਣੇ ਆ, ਉਹਨਾਂ ਦੇ ਵਿੱਚ ਇਹਨਾਂ ਦੋਨਾਂ ਹੀ ਕੌਂਸਲਰਾਂ ਦਾ ਮਤਲਬ ਵੀ ਬਹੁਤ ਜ਼ਿਆਦਾ ਸਹਿਯੋਗ ਹੈ ਹੋਣ ਵਾਲਾ ਆ।